ਹਾਂਜੀ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ MC Varinder Kaur, ਵਾਰਡ ਨੰਬਰ 1। ਤੇ ਸਾਨੂੰ ਇਹੋ ਹੀ ਦਿੱਕਤ ਆ ਕਿ ਸਾਡਾ ਜਿਹੜਾ ਰਸਤਾ ਹੈ ਨਾ, ਇਹ ਲਾਗੇ ਛਾਗੇ ਕੋਈ ਪਿਆ ਨਹੀਂ, ਕੋਈ ਸੜਕ ਨਹੀਂ, ਤੇ ਸਾਨੂੰ ਇਹ ਲੈਨ ਦੇ ਕ੍ਰੋਸਿੰਗ ਸਿਰਫ ਰਸਤਾ ਆ। ਤੇ ਮਿਹਰਬਾਨੀ ਕਰਕੇ ਸਾਡੀ ਜਿਹੜੀ ਪੁਲੀ ਦਾ ਰਸਤਾ ਹੁਣ ਬਣਨ ਡਿਆ ਨਾ, ਇਹ 150 ਸਾਲ ਪੁਰਾਣੀ, ਸਾਡੇ ਬਜ਼ੁਰਗਾਂ ਨੂੰ ਵੀ ਇਹ ਦਿੱਕਤ ਸੀ ਜਿਹੜੀ ਸਾਨੂੰ ਅੱਜ ਸਹਿਣੀ ਪੈਣ ਡਈ ਆ। ਤੇ ਸਾਡਾ ਮਿਹਰਬਾਨੀ ਕਰਕੇ ਸਾਡਾ ਰਸਤਾ ਜਿਹੜਾ ਬਣਾ ਦਿੱਤਾ ਜਾਏ।
ਜੇ ਰਸਤਾ ਨਹੀਂ ਤੁਹਾਡਾ ਬਣਿਆ ਤੇ ਕੀ ਅੱਗੇ?
ਫਿਰ ਅਸੀਂ ਧਰਨਾ ਦੇਵਾਂਗੇ। ਜੇ ਸਾਡਾ ਰਸਤਾ ਨਾ ਬਣਿਆ ਤੇ ਫਿਰ ਅਸੀਂ ਲੈਨ ਵੀ ਡੱਕਾਂਗੇ, ਕਿਉਂਕਿ ਸਾਨੂੰ ਇਸ ਵਕਤ ਅਸੀਂ ਆਪ ਅਸੀਂ ਤੁਹਾਡੇ ਬੱਚੇ ਤੇ ਸਹੀ ਰਹਿਣਗੇ ਨਾ, ਅਸੀਂ ਆਪ ਵੀ ਜਿਹੜੀਆਂ ਬੀਬੀਆਂ ਭੈਣਾਂ ਬਜ਼ੁਰਗਾਂ ਨਾ, ਅਸੀਂ ਬਜ਼ੁਰਗਾਂ 'ਚ ਹੀ ਆ ਗਏ। ਜਦੋਂ 45 ਸਾਲ ਉਮਰ ਹੋ ਜਾਂਦੀ ਹੈ ਨਾ, ਅਸੀਂ ਬਜ਼ੁਰਗਾਂ, ਸਾਨੂੰ ਮਰਨਾ ਪਏ ਗੱਡੀ ਥੱਲੇ ਆਣ ਕੇ ਤਾਂ ਅਸੀਂ ਮਰਾਂਗੇ। ਅਸੀਂ ਧਰਨਾ ਜ਼ਰੂਰ ਦੇਵਾਂਗੇ। ਸਾਰੀਆਂ ਬੀਬੀਆਂ ਨੇ ਪ੍ਰਣ ਕਰ ਲਿਆ ਕਿ ਸਾਡੇ ਬੱਚੇ ਤੇ ਅੱਗੋਂ ਸੁੱਖ ਸੁੱਖ ਦਾ ਸਾਹ ਲੈਣਗੇ ਨਾ। ਜੇ ਸਾਨੂੰ ਇਹ ਦਿੱਕਤ ਤੋਂ ਸਾਡੇ ਦੇਖੋ, ਅੱਜ ਤੋਂ 2-2.5 ਮਹੀਨੇ ਹੋ ਗਿਆ, ਸਾਡੇ ਖੁਦ ਮੇਰੇ ਘਰ ਹੀ ਮੇਰਾ ਜਵਾਈ ਤੇ ਮੇਰੀ ਬੇਟੀ ਆ ਰਹੀ ਆ, ਤੇ ਉਹ ਇਸ ਤਰ੍ਹਾਂ ਡਿੱਗੇ ਤੇ ਅੱਗੋਂ ਜਵਾਈ ਨੇ ਕੀ ਮਖੌਲ ਕੀਤਾ ਕਿ ਤੁਹਾਡਾ ਰਸਤਾ ਹੀ ਨਹੀਂ ਬਣ ਸਕਦਾ। ਅਸੀਂ ਇਸ ਤਰ੍ਹਾਂ ਸਾਡਾ ਮਨ ਇੰਨਾ ਦੁਖੀ ਆ ਸਾਡਾ, ਤੇ ਅਸੀਂ ਰਸਤੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ।
ਉਹਦਾ ਅਧਿਕਾਰੀਆਂ ਨੂੰ ਜਾਣੂ ਕਰਵਾ ਚੁੱਕੇ ਤੁਸੀਂ, ਡੀਸੀ ਸਰ?
ਹਾਂ, ਅਧਿਕਾਰੀਆਂ ਨੂੰ ਸਾਰੇ ਮਤਲਬ ਵੀ ਚਿੱਠੀਆਂ ਉੱਤੋਂ ਤੱਕ, ਹਾਂ, ਸਾਰਿਆਂ ਨੂੰ। ਹਾਂ।
ਹੁਣ ਕਿੰਨੇ ਦਿਨਾਂ ਬਾਅਦ ਲਾਇਆ ਜਾਏਗਾ ਧਰਨਾ? ਪਹਿਲੇ ਮਿਲਿਆ?
ਹਾਂ, ਅਸੀਂ ਕਹਿ ਦਿੱਤਾ ਕਿ 15 ਦਿਨਾਂ ਤੋਂ ਬਾਅਦ, ਜੇ ਮਹੀਨੇ ਤੋਂ ਬਾਅਦ ਜੇ ਸਾਡਾ ਮਤਲਬ ਇੱਥੋਂ ਰਸਤਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਬਣਨਾ, ਤਾਂ ਅਸੀਂ ਅੱਗੇ ਖਲੋ ਕੇ ਧਰਨਾ ਲਾਵਾਂਗੇ।
ਮੇਰਾ ਨਾਮ ਜਸਵੰਤ ਸਿੰਘ ਆ, ਸਨ ਆਫ ਸਰਦਾਰ ਬਾਬਾ ਸਿੰਘ। ਮੈਂ ਇੱਥੇ ਸ੍ਰੀ ਗੁਰੂ ਰਾਮਦਾਸ ਕਲੋਨੀ ਉਰਫ ਪੰਛੀ ਕਲੋਨੀ ਜੋ ਪੁਰਾਣਾ ਨਾਂ ਇਹਦਾ, ਉਹਦਾ ਵਸਨੀਕ ਆ। ਤੇ ਸਾਨੂੰ ਇੱਥੇ ਜੋ ਰਸਤਾ ਕਾਗਜ਼ਾਂ ਦੇ ਵਿੱਚ ਹੈਗਾ, ਰੇਲਵੇ ਨੇ ਉੱਥੇ ਇੱਕ ਛੋਟੀ ਜਿਹੀ ਪੁਲੀ ਬਣਾ ਕੇ ਪਾਣੀ ਦੀ ਨਿਕਾਸੀ ਬਣਾਤੀ ਔਰ ਸਾਨੂੰ ਇੱਥੇ ਰਸਤੇ ਦੀ ਪ੍ਰੋਬਲਮ ਆ। ਉਹ ਸਾਡਾ 11 ਫੁੱਟ ਦਾ ਰਸਤਾ ਜਿਹੜਾ ਇਸ ਲੈਂਡ ਨੂੰ ਆਉਂਦਾ ਜਾਂ ਜਿਹੜਾ ਇਹਨਾਂ ਜ਼ਮੀਨਾਂ ਨੂੰ ਰਸਤਾ ਆਉਂਦਾ 11 ਫੁੱਟ ਦਾ, ਉਹ ਰਸਤਾ ਰੇਲਵੇ ਨਹੀਂ ਛੱਡ ਰਿਹਾ। ਇਹ ਰਾਮਨਗਰ ਦੀ ਜ਼ਮੀਨ ਪੈਂਦੀ ਆ ਔਰ ਰਸਤਾ ਵੀ ਰਾਮਨਗਰ ਤੋਂ ਇਸ ਜ਼ਮੀਨ ਨੂੰ ਆਉਂਦਾ 11 ਫੁੱਟ ਦਾ। ਸਾਡਾ ਇਹੀ ਪ੍ਰੋਟੈਸਟ ਆ ਔਰ ਸਰਕਾਰ ਅੱਗੇ ਬੇਨਤੀ ਆ, ਅਸੀਂ ਦਰਖਾਸਤਾਂ ਵੀ ਦਿੱਤੀਆਂ, 2016 ਤੋਂ ਸਾਡੀਆਂ ਚੱਲ ਰਹੀਆਂ ਤੇ ਇਸ ਕਰਕੇ ਉਹ ਜਿਹੜਾ ਰਸਤਾ ਵਾ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਹੁਣ ਵੀ ਚਿੱਠੀਆਂ ਦਿੱਤੀਆਂ ਇਹਨਾਂ ਨੂੰ ਤੇ ਹੁਣ ਅਸੀਂ ਪ੍ਰੋਗਰਾਮ ਬਣਾਇਆ ਵਾ ਵੀ ਅਸੀਂ 20 ਕੁ ਦਿਨ ਤੋਂ ਬਾਅਦ ਇੱਥੇ ਰੇਲ ਰੋਕਾਂਗੇ, ਧਰਨਾ ਲਾਵਾਂਗੇ ਜੇ ਸਾਡੀ ਪ੍ਰਸ਼ਾਸਨ ਨੇ ਜਾਂ ਸਾਡੀ ਕਿਸੇ ਨੇ ਗੱਲ ਨਾ ਸੁਣੀ, ਰੇਲਵੇ ਵਿਭਾਗ ਨੇ ਨਾ ਸੁਣੀ। ਤੇ ਸਾਡਾ ਰੇਲਵੇ ਅਧਿਕਾਰੀਆਂ ਨਾਲ ਵੀ ਸੰਪਰਕ ਹੋ ਰਿਹਾ।